ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਐਮਪੀ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਐਮਪੀ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਦੇ ਵੱਲੋਂ ਅਕਾਲੀ ਦਲ ਦੇ ਨਾਲ ਗੱਠਜੋੜ ਨੂੰ ਲੈ ਕੇ ਇੱਕ ਵੱਡਾ ਬਿਆਨ ਦਿੱਤਾ ਗਿਆ। ਦਰਅਸਲ ਅਕਾਲ ਤਖਤ ਸਾਹਿਬ ਅੱਜ ਨਤਮਸਤਕ ਹੋਈ ਆ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਤੇ ਉਹਨਾਂ ਦੇ ਮੈਂਬਰ ਜਿਹੜੇ ਨੇ ਜਿਹੜੇ ਨਤਮਸਤਕ ਹੋਏ ਨੇ, ਉਹਨਾਂ ਦੇ ਵਿੱਚ ਲੱਖਾ ਸਿਧਾਣਾ ਵੀ ਸੀ, ਜੋ ਹੁਣੀ ਪਾਰਟੀ ਜੁਆਇਨ ਕਰ ਰਹੇ ਨੇ, ਹੁਣੀ ਪਾਰਟੀ ਜਿਨ੍ਹਾਂ ਦੇ ਵੱਲੋਂ ਜੁਆਇਨ ਕੀਤੀ ਗਈ ਆ। ਜੋ ਮਾਘੀ ਮੇਲੇ ਦੇ ਵਿੱਚ ਉਹਨਾਂ ਨੇ ਅਕਾਲੀ ਦਲ ਵਾਰਸ ਪੰਜਾਬ ਜਥੇਬੰਦੀ ਦਾ ਪੱਲਾ ਫੜਿਆ ਲੱਖੇ ਸਿਧਾਣੇ ਨੇ, ਤੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਦੇ ਵੱਲੋਂ ਇਹ ਵੀ ਗੱਲ ਕਹੀ ਗਈ ਆ ਕਿ ਅੰਮ੍ਰਿਤਪਾਲ ਸਿੰਘ ਨੂੰ ਇਸ ਕਰਕੇ ਬਾਹਰ ਨਹੀਂ ਕੱਢਿਆ ਜਾ ਰਿਹਾ, ਇਸ ਕਰਕੇ ਨਹੀਂ ਸੈਸ਼ਨ ਦੇ ਵਿੱਚ ਬੈਠਣ ਦੀ ਇਜਾਜ਼ਤ ਦਿੱਤੀ ਜਾ ਰਹੀ ਕਿਉਂਕਿ ਸਰਕਾਰਾਂ ਡਰਦੀਆਂ ਨੇ, ਸਰਕਾਰਾਂ ਡਰਦੀਆਂ ਨੇ ਅੰਮ੍ਰਿਤਪਾਲ ਸਿੰਘ ਤੋਂ। ਤੇ ਨਾਲ ਹੀ ਕਿਹਾ ਜਾ ਰਿਹਾ ਕਿ ਬਾਰ-ਬਾਰ ਇਸ ਤਰੀਕੇ ਦੇ ਨਾਲ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਨਾ ਕੱਢਣ ਜਾਂ ਉਸ ਦੇ ਉੱਤੇ ਐਨਐਸਏ ਲਗਾਈ ਜਾ ਰਹੀ ਆ ਤਾਂ ਇਹ ਇੱਕ ਅਦਾਲਤਾਂ ਦੀ ਵੀ ਤੋਹੀਨ ਕੀਤੀ ਜਾ ਰਹੀ ਆ। ਤਾਂ ਅੰਮ੍ਰਿਤਪਾਲ ਸਿੰਘ ਨੇ ਹੋਰ ਕੀ ਕੁਝ ਕਿਹਾ, ਇੱਕ ਵਾਰ ਤੁਹਾਨੂੰ ਉਹ ਸੁਣਾਉਂਦੇ ਆ। ਜਿਸ ਵੇਲੇ ਲੱਖਾ ਸਿਧਾਣਾ ਵੀ ਉੱਥੇ ਪਹੁੰਚਿਆ ਸੀ, ਲੱਖੇ ਸਿਧਾਣੇ ਨੇ ਕੀ ਕਿਹਾ ਉਹ ਵੀ।
ਇੱਕ ਮਿੰਟ ਜੀ, ਇੱਕ ਮਿੰਟ।
ਜੀ ਭਾਜੀ, ਅੱਜ ਅਕਾਲ ਤਖਤ ਸਾਹਿਬ 'ਚ ਅਰਦਾਸ ਕੀਤੀ, ਕਿਸ ਮਨਸ਼ਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਿੱਖ ਦਾ ਜਾਂ ਹਰੇਕ ਦਾ ਫਰਜ਼ ਬਣਦਾ ਕਿ ਆਪਣੇ ਗੁਰੂ ਤੋਂ ਆਸ਼ੀਰਵਾਦ ਲੈ ਕੇ, ਉਹਦਾ ਉਤਾਸਨਾ ਲੈ ਕੇ ਜਿਹੜਾ ਵੀ ਕੋਈ ਕਾਰਜ ਆਰੰਭਿਆ ਜਾਵੇ। ਪਿਛਲੇ ਦਿਨੀ ਜੋ ਸਾਡੀ ਪੀਏਸੀ ਦੀ ਸੱਤ ਮੈਂਬਰੀ ਕਮੇਟੀ ਬਣੀ ਸੀ ਤੇ ਉਹਨੇ ਅਜੇ ਆਪਣਾ ਕਾਰਜ ਸ਼ੁਰੂ ਕਰਨਾ ਸੀ, ਤੇ ਉਹਦੇ ਵਾਸਤੇ ਅਸੀਂ ਸਾਰੀ ਲੀਡਰਸ਼ਿਪ ਇਕੱਠੀ ਹੋ ਕੇ ਅੱਜ ਗੁਰੂ ਹਰਗੋਬਿੰਦ ਪਾਤਸ਼ਾਹ, ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਜਿੱਦਾਂ ਤੁਸੀਂ ਪਿਛਲੇ ਸਮੇਂ 'ਚ ਸਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਦੇ ਕੇ ਜੋ ਜੋ ਕਾਰਜ ਕਰਵਾਏ, ਇੱਦਾਂ ਹੀ ਆਉਣ ਵਾਲੇ ਸਮੇਂ 'ਚ ਵੀ ਤੁਸੀਂ ਸਾਡੇ ਅੰਗ ਸੰਗ ਰਹਿ ਕੇ, ਸਾਡੇ ਤੇ ਮਿਹਰ ਭਰਿਆ ਹੱਥ ਦੇ ਕੇ, ਸਾਨੂੰ ਸਾਰੇ ਨੂੰ ਆਪ ਮਿਹਰ ਇਕੱਠੇ ਹੋ ਕੇ ਸੂਹ ਇਤਫਾਕ ਨਾਲ ਚੱਲ ਕੇ ਅਸੀਂ ਜੋ ਜੋ ਸਾਡਾ ਮਿਸ਼ਨ ਆ, ਕੌਮ ਨੂੰ ਪੰਥ ਬਚਾਉਣਾ, ਪੰਜਾਬ ਬਚਾਉਣਾ, ਉਹਦੇ ਵਾਸਤੇ ਤੁਸੀਂ ਸਾਡੇ ਸਿਰ ਤੇ ਮਿਹਰ ਭਰਿਆ ਰੱਖ ਕੇ ਸਾਨੂੰ ਕਾਮਯਾਬੀ ਬਖਸ਼ੋ।
ਸਾਹਮਣੇ ਦੇਖ ਕੇ।
ਉਹਦੇ ਵਾਸਤੇ ਅਰਦਾਸ ਕੀਤੀ ਗਈ ਆ। ਬਾਕੀ ਜਿਹੜੀ ਅਸੀਂ ਪੱਚੀ ਤਰੀਕ ਨੂੰ ਜਿਹੜੀ ਖਾਲਸਾ ਵਹੀਰ ਕੱਢਣ ਜਾ ਰਹੇ ਹਾਂ, ਉਹਦੇ ਵਾਸਤੇ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕੀਤੀ ਗਈ ਆ ਕਿ ਸੱਚੇ ਪਾਤਸ਼ਾਹ ਤੁਸੀਂ ਆਪ ਮਿਹਰ ਭਰਿਆ ਹੱਥ ਦੇ ਕੇ ਅੰਗ ਸੰਗ ਸਹਾਈ ਹੋ ਕੇ ਸਾਰੇ ਕਾਰਜ ਕਰਵਾਉਣੇ ਆ। ਤੇ ਉਹਦੇ ਵਾਸਤੇ ਅਸੀਂ ਸੰਗਤਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਜਿਹੜਾ ਉਹ ਖਾਲਸਾ ਵਹੀਰ 'ਚ ਆਪਣਾ ਸਹਿਯੋਗ ਪਾ ਕੇ ਜੋ ਪੰਜਾਬ ਦੀ ਨੌਜਵਾਨੀ ਨਸ਼ਿਆਂ 'ਚ ਜਾ ਰਹੀ ਆ, ਉੱਥੋਂ ਕੱਢਣ ਵਾਸਤੇ, ਪੰਜਾਬ ਦੇ ਨੌਜਵਾਨਾਂ ਨੂੰ ਗੁਰੂ ਨਾਲ ਜੋੜਨ ਵਾਸਤੇ ਜੋ ਇਹ ਉਪਰਾਲਾ ਹੋ ਰਿਹਾ, ਉਹਦੇ ਵਾਸਤੇ ਤੁਸੀਂ ਸਾਰੀਆਂ ਸੰਗਤਾਂ ਵੱਧ ਤੋਂ ਵੱਧ ਯੋਗਦਾਨ ਪਾਓ, ਸਹਿਯੋਗ ਦਿਓ।
ਵੀਹ ਸੌ ਸਤਾਈ ਦੀ ਚੋਣਾਂ ਆ ਰਹੀਆਂ ਨੇ, ਕਿਵੇਂ ਦੀ ਤਿਆਰੀ ਹੈ? ਟੀਮ ਨਵੀਂ ਗਠਿਤ ਕੀਤੀ ਗਈ ਹੈ।
ਚਰਚਾਵਾਂ ਚੱਲਦੀਆਂ ਪਈਆਂ ਕਿ ਅਕਾਲੀ ਦਲ ਬਾਦਲ ਨਾਲ ਸਮਝੌਤਾ ਹੋਣ ਦੀਆਂ ਸੰਭਾਵਨਾਵਾਂ।
ਇਹ ਮੇਰਾ ਖਿਆਲ ਹੈ ਕਿ ਇਹੋ ਜਿਹੀਆਂ ਚੀਜ਼ਾਂ ਬੇਬੁਨਿਆਦ ਹੈ। ਅਸੀਂ ਆਪਣੀ ਪਾਰਟੀ ਨੂੰ ਤਕੜਾ ਕਰ ਰਹੇ ਹਾਂ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਇਕੱਲੇ ਹੀ ਲੜੀਏ ਤੇ ਫਿਰ ਵੀ ਅਸੀਂ ਸਤਾਈ ਦੇ ਨੇੜੇ ਜਾ ਕੇ ਵਿਚਾਰਿਆ ਜਾ ਸਕਦਾ। ਖਾਲੀ ਅਕਾਲੀ ਦਲ ਬਾਦਲ ਨਾਲ ਤੇ ਕਿਸੇ ਕੀਮਤ ਤੇ ਵੀ ਸਮਝੌਤਾ ਨਹੀਂ ਹੋ ਸਕਦਾ, ਕਿਉਂਕਿ ਉਹ ਜੋ ਬੇਅਦਬੀਆਂ ਦਾ ਜੋ ਸਾਰੇ ਵੱਡੇ ਬਹੁਤ ਵੱਡੇ ਦੋਸ਼ ਆ, ਜੋ ਜੋ ਕੌਮ ਨੂੰ ਇਸ ਹਾਲਾਤ 'ਚ ਪਹੁੰਚਾਉਣ ਵਾਸਤੇ ਉਹਨਾਂ ਦਾ ਜਿਹੜੀ ਉਹਨਾਂ ਦੀ ਬਹੁਤ ਵੱਡੀ ਜਿਹੜੀ ਆ ਕਿ ਜ਼ਿੰਮੇਵਾਰੀ ਜਾਂ ਖੁਦਗਰਜੀ ਸੀ, ਉਹ ਇਸ ਕਰਕੇ ਤੇ ਇਸ ਕਰਕੇ ਉਹਨਾਂ ਨਾਲ ਤੇ ਕੁਛ ਨਹੀਂ ਇੱਦਾਂ ਦਾ ਵਿਚਾਰਿਆ ਜਾ ਸਕਦਾ। ਬਾਕੀ ਅਸੀਂ ਹੋਰ ਸਾਡੇ ਅਸੀਂ ਚਾਹੁੰਦੇ ਹਾਂ ਕਿ ਸਾਰਾ ਪੰਥ ਇਕੱਠਾ ਹੋਵੇ, ਸਾਰੀਆਂ ਧਿਰਾਂ ਦੇ ਰਲ ਕੇ ਅਸੀਂ ਅੱਗੇ ਵਧੀਏ, ਜੋ ਸਾਡੀ ਕੌਮ ਦੇ ਹਾਲਾਤ ਆ ਉਹ ਉਹਨਾਂ ਚੋਂ ਕੱਢਣ ਵਾਸਤੇ ਸਾਰਿਆਂ ਦਾ ਸਾਰੀਆਂ ਅਸੀਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਸਹਿਯੋਗ ਦਿਓ।
ਸਿਮਰਨਜੀਤ ਸਿੰਘ ਮਾਨ ਬੜਾ ਅੱਜ ਕੱਲ ਗਰਮ ਸੁਰ ਰੱਖਣ ਲੱਗੇ ਨੇ, ਕੀ ਚੱਕਰ?
ਦੇਖੋ ਜੀ, ਅਸੀਂ ਉੱਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦੇ ਵੀ ਚਲੋ ਕੋਈ ਨਹੀਂ।
ਨਹੀਂ ਨਹੀਂ ਉਹ ਉਹ ਜੀ ਉਹ ਬਸ ਸਾਡੇ ਸਤਿਕਾਰਯੋਗ ਆ, ਉਹ ਉਹਨਾਂ ਦਾ ਉਹ ਬੜੇ ਉਹਨਾਂ ਨੇ ਬਹੁਤ ਵੱਡਾ ਸੰਘਰਸ਼ ਕੀਤਾ, ਅਸੀਂ ਉਹਨਾਂ ਤੇ ਕੋਈ ਕਿੰਤੂ ਪਰੰਤੂ ਨਹੀਂ ਕਰਨਾ ਚਾਹ ਰਹੇ, ਲੇਕਿਨ ਅਸੀਂ ਆਪਣਾ ਜੋ ਸਾਡਾ ਕਾਰਜ ਆ, ਜੋ ਸਾਨੂੰ ਗੁਰੂ ਮਹਾਰਾਜ ਨੇ ਸਮਾਂ ਸਮਰੱਥਾ ਦਿੱਤੀ ਆ, ਜੋ ਅਸੀਂ ਲੈ ਕੇ ਚੱਲੇ ਹਾਂ, ਅਸੀਂ ਉਹਦੇ ਵਾਸਤੇ ਲੱਗੇ ਹੋਏ ਹਾਂ। ਬਾਕੀ ਅਸੀਂ ਕਿਸੇ ਤੇ ਵੀ ਕੋਈ ਕੋਈ ਕੀ ਕਰ ਰਿਹਾ ਉਹ ਉਹਦੇ ਨਾਲ ਸਾਡਾ ਕੋਈ ਲੈਣਾ।
ਬਾਪੂ ਜੀ, ਇਹ ਵਹੀਰ ਕਿੱਥੋਂ ਸ਼ੁਰੂ ਹੋਏਗੀ, ਕੀ ਰੂਪ ਰੇਖਾ ਰਹੇਗੀ ਜੀ?
ਇੱਥੋਂ ਅਕਾਲ ਤਖਤ ਸਾਹਿਬ ਤੋਂ ਹੋਊਗੀ ਜੀ ਤੇ ਦਮਦਮਾ ਸਾਹਿਬ ਤੱਕ ਹੋਊਗੀ, ਤੇ ਉਹਦਾ ਬਾਕੀ ਰੂਪ ਰੇਖਾ ਰੂਪ ਜੋ ਹੈ ਉਹ ਅਸੀਂ ਮਿਲ ਕੇ ਬਾਅਦ ਅਨਾਉਂਸ ਕਰਦੇ ਹਾਂ।
ਪੱਚੀ ਫਰਵਰੀ ਨੂੰ ਹੋਏਗੀ ਜੀ ਇਹ?
ਬਾਬੂ ਸੈ-
ਹਾਂਜੀ, ਪੱਚੀ ਫਰਵਰੀ।
ਸੈਸ਼ਨ ਚੱਲ ਰਿਹਾ, ਅੰਮ੍ਰਿਤਪਾਲ ਜੀ ਹਜੇ ਤੱਕ ਗੈਰ ਹਾਜ਼ਰ ਨੇ, ਦੋ ਵਾਰੀ ਕੋਰਟ 'ਚ ਵੀ ਅਹ, ਕਿਹਾ ਗਿਆ, ਪਰ ਅਜੇ ਤੱਕ ਜਿਹੜਾ ਕਿ ਸੈਸ਼ਨ ਵਿੱਚ ਮੌਜੂਦ ਨਹੀਂ ਹੋ ਪਾਏ।
ਮੇਰਾ ਖਿਆਲ ਇਹ ਦੇਖੋ ਵੀ ਸਰਕਾਰਾਂ ਦੀ ਕਿੱਡੀ ਵੱਡੀ ਧੱਕੇਸ਼ਾਹੀ ਆ ਕਿ ਸਰਕਾਰਾਂ ਵੀ ਲੋਕਾਂ ਦੀਆਂ ਵੋਟਾਂ ਨੂੰ ਚੁਣ ਕੇ ਬਣੀਆਂ ਤੇ ਫਿਰ ਵੀ ਲੋਕਾਂ ਦੀ ਵੋਟਾਂ ਦੀ ਕਦਰ ਜਿਹੜੀ ਆ ਉਹ ਉਹਨਾਂ ਨੂੰ ਨਹੀਂ ਹੈਗੀ। ਉਹਨਾਂ ਨੇ ਕਾਨੂੰਨ ਕਾਇਦੇ ਲੋਕਤੰਤਰ ਦੀਆਂ ਭਾਵਨਾਵਾਂ ਨੂੰ ਛਿੱਕੇ ਟੰਗ ਕੇ ਉਹਨਾਂ ਨੂੰ ਆਪਣੇ ਜੋੜਨ ਦਾ ਫਰਜ਼ ਬਣਦਾ, ਜੋ ਉਹਨਾਂ ਦੀ ਜ਼ਿੰਮੇਵਾਰੀ ਸੰਗਤਾਂ ਨੇ ਲਾਈ ਆ ਉਹ ਵੀ ਨਿਭਾਉਣ ਨਾ ਦੇਣੀ, ਉਹਨਾਂ ਦੀ ਗੱਲ ਉੱਥੇ ਕਰਨ ਨਾ ਦੇਣੀ, ਮੇਰਾ ਖਿਆਲ ਹੈ ਕਿ ਇੱਕ ਬਹੁਤ ਵੱਡੀ ਧੱਕੇਸ਼ਾਹੀ ਆ। ਲੋਕਤੰਤਰ ਤੇ ਵੀ ਧੱਜੀਆਂ ਉਡਾਈਆਂ ਜਾ ਰਹੀਆਂ, ਕਾਨੂੰਨ ਦੀਆਂ ਵੀ ਧੱਜੀਆਂ ਉਡਾ ਕੇ ਉਹਨਾਂ ਨੂੰ ਪਹਿਲੀ ਗੱਲ ਤੇ ਅੰਦਰ ਰੱਖਿਆ ਜਾ ਰਿਹਾ, ਫਿਰ ਜੇ ਅੰਦਰ ਵੀ ਰੱਖਿਆ ਪਰ ਉਹਨਾਂ ਨੂੰ ਪਾਰਲੀਮੈਂਟ 'ਚ ਬੋਲਣ ਦੀ ਜੋ ਉਹਨਾਂ ਨੂੰ ਚੁਣਿਆ ਗਿਆ ਉਹਦੇ ਵਾਸਤੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਇਜਾਜ਼ਤ ਹੋਣੀ ਚਾਹੀਦੀ ਹੈ। ਪਰ ਇਹ ਅਜੇ ਤੱਕ ਟਾਲ ਮਟੋਲ ਵਾਲੀ, ਅਦਾਲਤਾਂ ਨੂੰ ਗੁੰਮਰਾਹ ਕਰਨ ਵਾਲੀ ਜਿਹੜੀ ਇਹ ਕਾਰਵਾਈ ਸਰਕਾਰਾਂ ਕਰ ਰਹੀਆਂ, ਇਹ ਬਹੁਤ ਨਿੰਦਣਯੋਗ ਹੈ।
ਤਾਂ ਪੰਜਾਬ ਦੇ ਪਾਣੀਆਂ ਨੂੰ ਲੈ ਕੇ ਪਿਛਲੇ ਦਿਨ ਜਿਹੜੀ ਮੀਟਿੰਗ ਹੋਈ, ਉਹ 'ਚ ਪੰਜਾਬ ਦੇ ਮੁੱਖ ਮੰਤਰੀ ਕੋਈ ਸਟਰੋਂਗ ਪੱਖ ਨਹੀਂ ਰੱਖ ਸਕੇ।
ਮੇਰਾ ਖਿਆਲ ਹੈ ਕਿ ਸਾਰਾ ਕੁਝ ਮਿਲ ਜੁਲ ਕੇ ਪੰਜਾਬ ਦੇ ਹੱਕ 'ਚ ਨਿਪਟਾਇਆ ਜਾ ਰਿਹਾ, ਕਿਉਂਕਿ ਜਿੱਦਾਂ ਦੀਆਂ ਮੈਂ ਸਟੇਟਮੈਂਟਾਂ ਲੱਗ ਰਹੀਆਂ ਉਹ ਤੋਂ ਲੱਗਦਾ ਕਿ ਉਹ ਅੰਦਰ ਖਾਤੇ ਉਹ ਸਭ ਕੁਝ ਮੰਨ ਚੁੱਕੇ ਆ ਤੇ ਲੋਕਾਂ ਨੂੰ ਬਸ ਇਹ ਪੰਜਾਬ ਦੀ ਜਿਹੜੀ ਸਰਕਾਰ ਆ, ਮੇਰੇ ਖਿਆਲ ਪੰਜਾਬ ਦੀ ਸਰਕਾਰ ਨਹੀਂ, ਉਹ ਉਹ ਦਿੱਲੀ ਵਾਲਿਆਂ ਦੇ ਇਸ਼ਾਰੇ ਤੇ ਕੰਮ ਕਰ ਰਹੀ ਹੈ। ਦਿੱਲੀ ਜੋ ਚਾਹ ਰਹੀ ਆ, ਉਹ ਪਾਣੀ ਲੁੱਟਣਾ ਚਾਹ ਰਹੀ ਆ, ਸਾਡਾ ਜੋ ਵੀ ਬੋਲੀ ਨੂੰ ਸਾਡੇ ਨੁਕਸਾਨ ਕਰ ਰਹੀ ਆ, ਉਹ ਮੇਰਾ ਖਿਆਲ ਹੈ ਕਿ ਉਹਨਾਂ ਦੀ ਹਾਂ ਚ ਹਾਂ ਮਿਲਾ ਰਹੇ ਆ।
ਇਹ ਤਿੰਨ ਸੌ ਅਠਾਈ ਸਰੂਪ ਮਾਮਲੇ ਸਿੱਟ ਵੱਲੋਂ ਚਾਲੀ ਲੋਕਾਂ ਨੂੰ ਸੰਮਨ ਜਾਰੀ ਕੀਤੇ ਗਏ ਨੇ, ਕਿਵੇਂ ਦੇਖਦੇ ਹੋ? ਮੌਜੂਦਾ ਅਧਿਕਾਰੀ ਨੇ ਜਾਂ ਰਿਟਾਇਰ ਨੇ ਉਹਨਾਂ ਨੂੰ।
ਮੇਰਾ ਖਿਆਲ ਹੈ ਕਿ ਇਹ ਇਹ ਬੜੀ ਅਫਸੋਸ ਨਾਲ ਕਹਿਣਾ ਪੈ ਰਿਹਾ ਇੱਥੇ ਗੁਰੂ ਦਰ ਤੇ ਖੜ੍ਹ ਕੇ ਕਿ ਇਹ ਜੇ ਸਾਡੀ ਸਾਡੀਆਂ ਜ਼ਿੰਮੇਵਾਰ ਸੰਸਥਾਵਾਂ ਨੇ ਸਹੀ ਤਰੀਕੇ ਨਾਲ ਆਪਣੇ ਕਾਰਜ ਕੀਤੇ ਹੁੰਦੇ ਤੇ ਅੱਜ ਸਾਨੂੰ ਇਹੋ ਜਿਹੇ ਸਰਕਾਰਾਂ ਦੇ ਤੇ ਨਮੋਸ਼ੀਆਂ ਸਹਿਣੀ ਪੈਂਦੀ ਕਿ ਸਰਕਾਰਾਂ ਸਾਡੀ ਤੇ ਗੁਰੂ ਗ੍ਰੰਥ ਸਾਹਿਬ ਲੱਭਦੀਆਂ ਵੀ ਅਸੀਂ ਆਪ ਇੰਨੇ ਚਿਰ ਤੋਂ ਮਸਲਾ ਚੱਲ ਰਿਹਾ ਸੀ, ਉਹਨੂੰ ਅਸੀਂ ਕਿਉਂ ਨਹੀਂ ਨਿਪਟਾ ਸਕੇ, ਕਿਉਂ ਨਹੀਂ ਅਸੀਂ ਜਿਹੜੇ ਕੋਈ ਦੋਸ਼ੀ ਸੀ ਉਹਨਾਂ ਨੂੰ ਸੰਗਤ ਦੇ ਸਾਹਮਣੇ ਖੜਾ ਕਰ ਸਕੇ। ਇਹ ਬਹੁਤ ਮੰਦਭਾਗੀ ਗੱਲ ਆ ਜੀ ਜਿਹੜੀਆਂ ਇਹ ਸਾਰਾ ਕੁਝ ਵਾਪਰ ਰਿਹਾ। ਸਰਕਾਰ ਵੀ ਇੱਥੇ ਖਾਲੀ ਰੋਟੀਆਂ ਸੇਕ ਰਹੀ ਆ, ਰਾਜਨੀਤੀ ਕਰ ਰਹੀ ਆ। ਪਿਛਲੇ ਦਿਨ ਇੱਕ ਸੌ ਉਨਾਹਠ ਸਰੂਪਾਂ ਦਾ ਕਹਿ ਰਹੇ ਸੀ ਕਿ ਅਸੀਂ ਲੱਭ ਲਏ ਆ ਤੇ ਆਉਣ ਵਾਲੇ ਸਮੇਂ 'ਚ ਬਾਕੀ ਵੀ, ਤੇ ਮੁੜ ਕੇ ਉਤੋਂ ਸਾਰੇ ਯੂ ਟਰਨ ਕਰ ਲਿਆ। ਤੇ ਮੇਰਾ ਖਿਆਲ ਹੈ ਕਿ ਇਸ ਚੀਜ਼ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ ਜਿੱਦਾਂ ਦੇ ਹਾਲਾਤ ਪੈਦਾ ਕੀਤੇ ਜਾ ਰਹੇ।
ਠੀਕ ਹੈ ਹਾਂ, ਇੱਕ ਮਿੰਟ ਜੀ।
ਲੱਖਾ ਜੀ, ਤੁਸੀਂ ਪੰਜਾਬ ਦੇ ਪਾਣੀਆਂ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਦਾ ਤੇ ਪੰਜਾਬ ਦੀ ਸਰਕਾਰ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੁੱਚੀ ਸਾਡੀ ਟੀਮ, ਸਾਡੇ ਸਾਥੀ, ਸਾਡੀ ਲੀਡਰਸ਼ਿਪ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋਏ ਆ ਤੇ ਪੱਚੀ ਫਰਵਰੀ ਨੂੰ ਜੋ ਖਾਲਸਾ ਵਹੀਰ ਅਕਾਲ ਤਖਤ ਸਾਹਿਬ ਤੋਂ ਲੈ ਕੇ ਤੇ ਦਮਦਮਾ ਸਾਹਿਬ ਤੱਕ ਦੋ ਦਿਨ ਦੀ ਖਾਲਸਾ ਵਹੀਰ, ਉਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਕਰਨੀ ਹੈ। ਇਹਦੇ ਵਿੱਚ ਸਾਡਾ ਜਿਹੜਾ ਮੁੱਖ ਏਜੰਡਾ ਪਾਣੀਆਂ ਦੇ ਏਜੰਡੇ ਵੀ ਨੇ, ਪੰਥ ਬਚਾਓ, ਪੰਜਾਬ ਬਚਾਓ, ਪੰਜਾਬੀਅਤ ਬਚਾਓ, ਜਿਹੜਾ ਆਪਸੀ ਭਾਈਚਾਰਾ ਉਹ ਵੀ ਕਾਇਮ ਕਰੋ। ਜਿਸ ਤਰ੍ਹਾਂ ਦੀਆਂ ਸ਼ਰਾਰਤਾਂ ਹੋ ਰਹੀਆਂ ਨੇ, ਗੜਬੜਾਂ ਹੋ ਰਹੀਆਂ ਨੇ ਪੂਰੇ ਭਾਰਤ ਦੇ ਅੰਦਰ, ਹੁਣ ਯੂਜੀਸੀ ਜਿਹੜਾ ਐਕਟ ਲਿਆਂਦਾ ਗਿਆ ਤੇ ਉਹਨੂੰ ਉਸ ਤੋਂ ਬਾਅਦ ਸੁਪਰੀਮ ਕੋਰਟ ਨੇ ਰੋਕ ਲਾ ਦਿੱਤੀ ਇੱਕ ਵਾਰੀ, ਪਰ ਉਹ ਵੀ ਲੋਕਾਂ ਦੇ ਵਿੱਚ ਕਿਸੇ ਪਾਸੇ ਧਰਮਾਂ ਦੇ ਨਾਂ ਤੇ, ਜਾਤਾਂ ਦੇ ਨਾਂ ਤੇ, ਤੇ ਫਿਰ ਉਦੋਂ ਗਾਹਾਂ ਅਗਲੇ ਪਾਸੇ ਹੁਣ ਜਿਹੜੇ ਹਾਲਾਤ ਆਪਾਂ ਦੇਖ ਰਹੇ ਹਾਂ ਕਿ ਪੰਜਾਬ ਦੀ ਜਿਹੜੀ ਗੱਲ ਹੋ ਰਹੀ ਹੈ, ਪੰਜਾਬ ਨੂੰ ਤੁਸੀਂ ਸਵਾਲ ਕੀਤਾ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਪੰਜਾਬ ਦੇ ਪਾਣੀਆਂ ਤੇ ਬਹੁਤਾ ਸਖਤ ਸਟੈਂਡ ਨਹੀਂ ਲਿਆ। ਇਹ ਤਾਂ ਪਹਿਲਾਂ ਵੀ ਨਹੀਂ ਲਿਆ। ਜਦੋਂ ਇਹਨਾਂ ਨੇ ਵਿਧਾਨ ਸਭਾ ਦੇ ਵਿੱਚ ਮਤਾ ਪਾਇਆ ਸੀ ਨਾ ਸੀਆਈਐਸਐਫ ਵਾਲਾ, ਸੈਂਟਰ ਨੇ ਸੀਆਈਐਸਐਫ ਲਾਈ ਹੈ ਜਿਹੜੀ ਬੀਬੀਐਮਬੀ ਦੇ ਉੱਤੇ, ਇਹਨਾਂ ਨੇ ਉਹਦੇ ਵਿੱਚ ਇੱਕ ਕਲੌਜ ਪਾਇਆ ਕਿ ਸੀਆਈਐਸਐਫ ਦੇ ਜਿਹੜੇ ਉਹਨਾਂ ਦੀ ਜਿਹੜਾ ਤਨਖਾਹਾਂ ਵਗੈਰਾ ਦਾ ਖਰਚਾ, ਰਹਿਣ ਸਹਿਣ ਦਾ ਖਰਚਾ ਉਹ ਸੈਂਟਰ ਕਰੇ। ਤਾਂ ਬੀਬੀਐਮਬੀ ਨੇ ਆਪਣੇ ਕੋਲੋਂ ਕਰਤਾ, ਇੱਕ ਜਾਣੇ ਚੋਰ ਮੋਰੀ ਰੱਖਤੀ। ਅਸਲੇ ਸਾਰੇ ਰਲੇ ਮਿਲੇ ਨੇ, ਚਾਹੇ ਉਹ ਪਹਿਲੀਆਂ ਸਰਕਾਰਾਂ ਰਹੀਆਂ ਹੋਣ, ਕਾਂਗਰਸ ਰਹੀ ਹੋਵੇ, ਬਾਦਲ ਸਰਕਾਰ ਰਹੀ ਹੋਵੇ, ਬੀਜੇਪੀ ਭਾਈਵਾਲ ਸੀ ਦੇ ਨਾਲ, ਚਾਹੇ ਇਹ ਹੁਣ ਦੀ ਸਰਕਾਰ ਹੈ, ਇਹ ਲਗਾਤਾਰ ਪੰਜਾਬ ਨੂੰ ਲੁੱਟਿਆ ਕੁੱਟਿਆ, ਚਾਰ ਚੁਫੇਰੋਂ ਮਾਰਿਆ ਜਾ ਰਿਹਾ ਪੰਜਾਬ। ਅੱਜ ਜਿੰਨੀਆਂ ਵੀ ਸਰਕਾਰਾਂ ਆਉਂਦੀਆਂ ਨੇ ਉਹ ਸਾਰੀਆਂ ਸਿੱਖਾਂ ਦੇ ਧਰਮ ਦੇ ਵਿੱਚ ਦਖਲਅੰਦਾਜ਼ੀ ਦੀ ਜਿਹੜੀ ਆਪਾਂ ਗੱਲ ਕਰਦੇ ਆ, ਬਹੁਤ ਵੱਡੇ ਪੱਧਰ ਤੇ ਹੋ ਰਹੀ ਹੈ।
ਤਾਂ ਵਾਕਈ ਹੀ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁਖੀ ਤੇ ਐਮਪੀ ਅੰਮ੍ਰਿਤਪਾਲ ਸਿੰਘ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਪਰ ਹਾਲੇ ਤੱਕ ਉਹਨਾਂ ਨੂੰ ਜੇਲ੍ਹ ਚੋਂ ਬਾਹਰ ਨਿਕਲਣ ਦੀ ਇਜਾਜ਼ਤ ਨਹੀਂ ਮਿਲੀ। ਹਾਲਾਂਕਿ ਐਨਐਸਏ ਖਤਮ ਕਰਨ ਨੂੰ ਲੈ ਕੇ ਕਈ ਵਾਰ ਹਾਈ ਕੋਰਟ ਦੇ ਵਿੱਚ ਚੁਣੌਤੀ ਦੇ ਚੁੱਕੇ ਨੇ, ਪਰ ਹਾਈ ਕੋਰਟ ਦੇ ਵੱਲੋਂ ਪਟੀਸ਼ਨਾਂ ਦਾ ਨਿਪਟਾਰਾ ਕਰ ਦਿੱਤਾ ਜਾਂਦਾ, ਪਰ ਹਾਲੇ ਤੱਕ ਵੀ ਕੋਈ ਰਾਹਤ ਦੀ ਖਬਰ ਨਹੀਂ ਆਈ। ਪਰ ਹੁਣ ਅੰਮ੍ਰਿਤਪਾਲ ਸਿੰਘ ਦੀ ਜੋ ਜਥੇਬੰਦੀ ਆ ਅਕਾਲੀ ਦਲ ਵਾਰਸ ਪੰਜਾਬ ਦੀ, ਉਹ ਲਗਾਤਾਰ ਸਟਰੋਂਗ ਹੁੰਦੀ ਜਾ ਰਹੀ ਆ, ਮਜ਼ਬੂਤ ਹੁੰਦੀ ਜਾ ਰਹੀ ਆ, ਕਿਉਂਕਿ ਹੁਣ ਲੱਖਾ ਸਿਧਾਣਾ ਪਾਰਟੀ ਦੇ ਨਾਲ ਜੁੜ ਗਿਆ। ਸਰਬਜੀਤ ਸਿੰਘ ਖਾਲਸਾ ਦੀ ਗੱਲ ਕਰੀਏ, ਹੋਰ ਜਿਹੜੇ ਨੇ ਕਈ ਆਪਣੇ ਆਪ ਦੂਜੀਆਂ ਪਾਰਟੀਆਂ ਛੱਡ ਛੱਡ ਕੇ ਅਕਾਲੀ ਦਲ ਅੰਮ੍ਰਿਤਸਰ ਅਕਾਲੀ ਦਲ ਮਾਫ ਕਰਨਾ ਵਾਰਸ ਪੰਜਾਬ ਦੀ ਜਥੇਬੰਦੀ ਦੇ ਨਾਲ ਜੁੜਦੇ ਹੋਏ ਨਜ਼ਰ ਆ ਰਹੇ ਨੇ। ਤਾਂ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਵੱਲੋਂ ਤਿਆਰੀਆਂ ਨੇ, ਕਿਉਂਕਿ ਦੋ ਹਜ਼ਾਰ ਸਤਾਈ ਦਾ ਮੁੱਖ ਮੰਤਰੀ ਦਾ ਚਿਹਰਾ ਅੰਮ੍ਰਿਤਪਾਲ ਸਿੰਘ ਨੂੰ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਦੇ ਵੱਲੋਂ ਪਹਿਲਾਂ ਹੀ ਐਲਾਨ ਦਿੱਤਾ ਗਿਆ ਤੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਲਗਾਤਾਰ ਫੇਰੀਆਂ ਕਰ ਰਹੇ ਨੇ, ਲਗਾਤਾਰ ਲੋਕਾਂ ਦੇ ਵਿੱਚ ਜਾ ਰਹੇ ਨੇ, ਲੋਕਾਂ ਦੇ ਵਿੱਚ ਜਾ ਕੇ ਵੋਟਾਂ ਵੀ ਮੰਗਣਗੇ ਤੇ ਫਿਲਹਾਲ ਲੋਕਾਂ ਦੇ ਵਿੱਚ ਜਾ ਕੇ ਸਹਿਯੋਗ ਮੰਗਦੇ ਹੋਏ ਨਜ਼ਰ ਆ ਰਹੇ ਨੇ। ਤਾਂ ਪਹਿਲਾਂ ਸਹਿਯੋਗ ਮਿਲੇਗਾ, ਬਾਅਦ ਦੇ ਵਿੱਚ ਵੋਟਾਂ ਮਿਲਣਗੀਆਂ, ਵੋਟਾਂ ਮਿਲਣ ਤੋਂ ਬਾਅਦ ਸੱਤਾ ਦੀ ਕੁਰਸੀ ਕਿਸ ਦੇ ਕੋਲ ਆਉਂਦੀ ਹੈ ਦੋ ਹਜ਼ਾਰ ਸਤਾਈ ਦੀ, ਤਾਂ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਜਿਸ ਤਰੀਕੇ ਦੇ ਨਾਲ ਹੁਣ ਆਖਰੀ ਸਮੇਂ ਦੇ ਵਿੱਚ ਕਾਂਗਰਸ ਦੇ ਵਿੱਚ ਘਮਾਸਾਨ ਛਿੜ ਰਿਹਾ, ਕਿਉਂਕਿ ਇੱਕ ਪਾਸੇ ਤਾਂ ਰਾਜਾ ਵੜਿੰਗ ਦੇ ਵਿਗੜੇ ਬੋਲਾਂ ਨੇ ਸਾਰੇ ਪਾਸੇ ਟਰੋਲ ਕੀਤਾ ਹੋਇਆ, ਦੂਜੇ ਪਾਸੇ ਸਾਬਕਾ ਮੁੱਖ ਮੰਤਰੀ ਬੀਬੀ ਰਜਿੰਦਰ ਕੌਰ ਭੱਠਲ ਦੇ ਵੱਲੋਂ ਦਿੱਤੇ ਗਏ ਇੱਕ ਬਿਆਨ ਨੇ ਸਿਆਸਤ ਦੇ ਵਿੱਚ ਪਾਰਾ ਕਾਫੀ ਸਿਖਰਾਂ ਦੇ ਉੱਤੇ ਪਹੁੰਚਾ ਦਿੱਤਾ। ਤਾਂ ਭੱਠਲ ਦੇ ਵੱਲੋਂ ਬਿਆਨ ਦਿੱਤਾ ਗਿਆ ਸੀ ਕਿ ਕਈ ਕਾਂਗਰਸੀ ਆਗੂਆਂ ਤੇ ਸਲਾਹਕਾਰਾਂ ਨੇ ਮੈਨੂੰ ਕਿਹਾ ਸੀ ਜੇਕਰ ਸਾਡੀ ਸਰਕਾਰ ਰਿਪੀਟ ਲਿਆਉਣੀ ਆ ਤਾਂ ਕਈ ਜਗ੍ਹਾ ਦੇ ਉੱਤੇ ਬੰਬ ਧਮਾਕੇ ਕਰਵਾਉਣੇ ਪੈਣਗੇ। ਤਾਂ ਕਿ ਇਸ ਬਿਆਨ ਤੋਂ ਬਾਅਦ ਹੁਣ ਕਾਂਗਰਸ ਦਾ ਕੋਈ ਨੁਮਾਇੰਦਾ ਬੋਲੇਗਾ? ਕਾਂਗਰਸ ਚੁੱਪ ਕਿਉਂ ਆ? ਕਾਂਗਰਸ ਦੇ ਸੀਨੀਅਰ ਲੀਡਰ ਚੁੱਪ ਕਿਉਂ ਆ? ਹਾਈ ਕਮਾਂਡ ਚੁੱਪ ਕਿਉਂ ਆ? ਰਾਹੁਲ ਗਾਂਧੀ ਕਿਉਂ ਚੁੱਪ ਆ? ਰਾਜਾ ਵੜਿੰਗ ਕਿਉਂ ਚੁੱਪ ਆ? ਖੈਰ, ਚੁੱਪੀ ਦੇ ਪਿੱਛੇ ਅਸਲ ਕਾਰਨ ਤਾਂ ਉਹੀ ਜਾਣਦੇ ਨੇ, ਪਰ ਜਿਸ ਤਰੀਕੇ ਦੇ ਨਾਲ ਇਸ ਕਾਂਗਰਸ ਦੇ ਕਲੇਸ਼ ਦਾ ਫਾਇਦਾ ਦੂਜੀਆਂ ਪਾਰਟੀਆਂ ਨੂੰ ਮਿਲ ਰਿਹਾ, ਵਾਕਈ ਹੀ ਦੋ ਹਜ਼ਾਰ ਸਤਾਈ ਦੇ ਵਿੱਚ ਕਾਫੀ ਦਿਲਚਸਪੀ ਵਾਲਾ ਮੁਕਾਬਲਾ ਹੋ ਜਾਵੇਗਾ, ਕਿਉਂਕਿ ਹੁਣ ਇੱਕ ਹੋਰ ਪਾਰਟੀ ਜੋ ਅਕਾਲੀ ਦਲ ਵਾਰਸ ਪੰਜਾਬ ਜਥੇਬੰਦੀ ਦੇ, ਉਹ ਵੀ ਜੁੜ ਚੁੱਕੀ ਹੈ ਇਸ ਵਾਰ।